ਇਹ ਧੰਨ ਸ਼੍ਰੀ ਗੋਬਿੰਦ ਪਾਤਸ਼ਾਹ ਦਾ ਅਵਤਾਰ ਦਿਹਾੜਾ 6 ਤਰੀਕ ਨੂੰ, ਉਹਦੇ ਸੰਬੰਧ ਚ ਗੁਰਦੁਆਰਾ ਸਾਹਿਬ ਹਾਜੀ ਰਤਨ ਪਾਤਸ਼ਾਹੀ ਦਸਵੀਂ, ਜਿੱਥੇ ਗੁਰੂ ਸਾਹਿਬ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ, ਉਸ ਤੋਂ ਚੱਲ ਕੇ ਗੁਰੂ ਕੀ ਨਗਰੀ ਭਾਈ ਗੁਰਮੀਤ ਸਿੰਘ ਦੇ ਗ੍ਰਹਿ ਵਿਖੇ ਪਹੁੰਚੀ ਹੈ ਸੰਗਤਾਂ।
ਜਿਵੇਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਪਰ ਕੁਝ ਆਪਣੇ ਨੌਜਵਾਨੀ ਹੈ ਜਿਹੜੀ ਉਹ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ, ਕੀ ਕਾਰਨ ਕੀ ਰਹਿ ਗਏ?
ਕਾਰਨ ਕੋ ਸਾਡੇ ਸਮਝਾਉਣ 'ਚ ਫਰਕ ਹੈ, ਕਿਉਂਕਿ ਅਸੀਂ ਕੰਮਾਂ ਦੇ ਵਿੱਚ ਕੋਈ ਮਾਂ-ਬਾਪ ਨੌਕਰੀਆਂ ਵੀ ਕਰਦੇ ਨੇ, ਕੰਮਾਂ ਦੇ ਵਿੱਚ ਹੋ ਕੇ ਅਸੀਂ ਬੱਚਿਆਂ ਨੂੰ ਇੰਨਾ ਸੁਝਾਅ ਨਹੀਂ ਦੇ ਸਕਦੇ, ਪਰ ਪਹਿਲਾਂ ਨਾਲੋਂ ਹੁਣ ਬਹੁਤ ਫਰਕ ਹੈ, ਕਿਉਂਕਿ ਹੁਣ ਸਾਨੂੰ ਥੋੜ੍ਹੀ ਜਾਗਰਤ ਆਈ ਹੈ, ਬੱਚਿਆਂ ਨੂੰ ਪਤਾ ਲੱਗਦਾ, ਬੱਚੇ ਪੜ੍ਹ ਕੇ ਵੀ ਇੱਧਰਲੇ ਪਾਸੇ ਨੂੰ ਹੋ ਰਹੇ ਨੇ, ਬਹੁਤ ਫਰਕ ਪਿਆ ਅੱਗੇ ਨਾਲੋਂ। ਤੇ ਇਸ ਤਰ੍ਹਾਂ ਗੁਰੂ ਕਿਰਪਾ ਕਰਨ ਠੀਕ ਹੁੰਦੇ ਰਹਿਣ ਸਾਰੇ ਬੱਚੇ, ਆਪਦਾ ਅੰਮ੍ਰਿਤਧਾਰੀ ਬਣਨ, ਗੁਰੂ ਵਾਲੇ ਬਣਨ, ਸ਼ਹਾਦਤਾਂ ਪਾਈਆਂ ਹੋਈਆਂ ਜਿਹੜੇ ਬੱਚਿਆਂ ਦੀਆਂ, ਉਹਨਾਂ ਨੂੰ ਯਾਦ ਰੱਖਣਗੇ।
ਜਿਵੇਂ ਅੱਗੇ ਦਾਦੀਆਂ ਆਪਣੇ ਨਾਨੀਆਂ ਕਹਾਣੀਆਂ ਸੁਣਾਉਂਦੀਆਂ ਸੀਗੀਆਂ, ਸਾਹਿਬਜ਼ਾਦਿਆਂ ਦੀਆਂ ਸੁਣਾਉਂਦੀਆਂ, ਗੁਰੂਆਂ ਦੀਆਂ ਸੁਣਾਉਂਦੀਆਂ ਸੀ, ਪਰ ਅੱਜ ਕੱਲ੍ਹ ਤਾਂ ਬੱਚੇ ਜਿਹੜੇ ਮੋਬਾਈਲਾਂ 'ਚ ਹੀ ਸੀਮਿਤ ਹੋ ਗਿਆ। ਮਾਂ ਪਿਓ ਵੀ ਕਹਿੰਦੇ ਵੀ ਇਹ ਚੱਲ ਰੁੱਝਾ ਰਹੂਗਾ ਤੇ ਉਹ ਮੋਬਾਈਲ ਫੜਾ ਦੇ।
ਹਾਂ, ਇਹ ਸਾਡਾ ਬਹੁਤ ਵੱਡਾ ਕਸੂਰ ਹੈ ਵੀ ਅਸੀਂ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਫੜਾ ਦੇਣਾ, ਕਿਉਂਕਿ ਕਈ ਵਾਰੀ ਬੈਠੇ ਦੇਖਦੇ ਹਾਂ, ਜੇ ਕਹਿੰਦੇ ਨਹੀਂ ਇਹ ਚੁੱਪ ਕਰ ਜਾਊਗਾ, ਇਹਨੂੰ ਫੜਾ ਦਈਏ, ਪਰ ਨਹੀਂ, ਸਾਡਾ ਫਰਜ਼ ਬਣਦਾ ਅਸੀਂ ਛੋਟੇ ਹੁੰਦੇ ਬੱਚਿਆਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਕਹਾਣੀਆਂ ਸਾਡੇ ਜਿਵੇਂ ਸਾਡੇ ਦਾਦੇ ਸਿਖਾਉਂਦੇ ਹੁੰਦੇ, ਉਹ ਕਹਿੰਦੇ ਨੇ ਸਿੰਘ ਬਣ ਜਾ ਬਾਜਾਂ ਵਾਲੇ ਦਾ, ਸਿੱਖ ਬਣ ਜਾ ਬਾਜਾਂ ਵਾਲੇ ਦਾ, ਖੰਡੇ ਦਾ ਅੰਮ੍ਰਿਤ ਛਕ ਲੈ। ਪਰ ਸਾਨੂੰ ਉਹਨਾਂ ਬਾਰੇ ਪਤਾ ਨਹੀਂ ਸੀ ਹੁੰਦਾ ਵੀ ਕੀ ਚੀਜ਼ ਸੀ, ਕਿ ਬਹੁਤ ਛੋਟੇ ਸੀਗੇ, ਪਰ ਉਹਨੇ ਕਈ ਗੱਲਾਂ ਸੁਣੀਆਂ ਹੋਈਆਂ ਦੱਸਣੀਆਂ ਕਿ ਪੋਹ ਦਾ ਮਹੀਨਾ ਇਹ ਤਾਂ ਮੈਲਾ ਹੁੰਦਾ, ਇਹਨਾਂ 'ਚ ਵਿਆਹ ਵੀ ਨਹੀਂ ਕਰੀਂਦਾ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਕਿਉਂ ਮੈਲਾ ਹੁੰਦਾ, ਉਹਨਾਂ ਨੂੰ ਵੀ ਨਹੀਂ ਸੀ ਇਸ ਗੱਲ ਦਾ ਪਤਾ ਵੀ ਕਿਉਂ ਮੈਲਾ ਹੁੰਦਾ, ਪਰ ਉਹ ਕਦੇ ਕੋਈ ਵਿਆਹ ਜਾਂ ਕੋਈ ਹੋਰ ਚੀਜ਼ ਨਹੀਂ ਕਰਦੇ ਸਨ। ਪਰ ਹੁਣ ਸਾਨੂੰ ਪਤਾ ਲੱਗਾ ਇਹ ਕਿਉਂ ਮੈਲਾ, ਕਿਉਂਕਿ ਗੁਰੂ ਸਾਹਿਬ ਦੇ ਚਾਰੇ ਲਾਲ ਵਾਰੇ ਤੇ ਸੰਗਤਾਂ ਅਨੇਕਾਂ ਸ਼ਹਾਦਤਾਂ ਦੀਆਂ, ਉਹਨਾਂ ਦੇ ਵਿੱਚ ਇੱਕ ਬੀਬੀ ਹਰਸ਼ਰਨ ਕੌਰ ਵੀ ਸੀ, ਜਿਹਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਰੇ ਸਾਹਿਬਜ਼ਾਦਿਆਂ ਨੂੰ ਦੇਖ ਕੇ, ਦੋਨਾਂ ਸਾਹਿਬਜ਼ਾਦਿਆਂ ਤੇ ਸਾਰੀਆਂ ਸੰਗਤਾਂ, ਜਿੰਨੇ ਸਿੰਘ ਗੁਰੂ ਦੇ ਪਿਆਰੇ ਉੱਥੇ ਸ਼ਹੀਦ ਹੋਏ, ਸਾਰਿਆਂ ਨੂੰ ਇਕੱਠੇ ਕਰਕੇ ਸਾਰੀ ਰਾਤ ਲੱਗੀ ਰਹੀ। ਥੱਕ ਟੁੱਟ ਕੇ ਜਦੋਂ ਸਵੇਰੇ ਇਹਨੇ ਦੇਖਿਆ ਤਾਂ ਉਹਨੇ ਉੱਥੇ ਲੱਕੜਾਂ ਇਕੱਠੀਆਂ ਕੀਤੀਆਂ ਹੋਈਆਂ ਸੀ, ਅੱਗ ਲਾਈ ਤਾਂ ਸਾਰੇ ਮੁਗਲਾਂ ਨੂੰ ਭਾਜੜਾਂ ਪੈ ਗਈਆਂ। ਮੁਗਲਾਂ ਨੇ ਜਦੋਂ ਦੇਖਿਆ ਵੀ ਐਡੇ ਐਡੇ ਲਾਟਾਂ ਲੱਗ ਚੱਲਦੀਆਂ ਨੇ, ਕਿਉਂ ਚੱਲਦੀਆਂ ਨੇ, ਜਦੋਂ ਉਹਨੇ ਦੇਖਿਆ ਤਾਂ ਬੀਬੀ ਨੂੰ ਬੜਾ ਪੁੱਛਿਆ, ਕੁੱਟਿਆ, ਮਾਰਿਆ, ਖਿੱਚਿਆ ਧੂਇਆ, ਪਰ ਉਹਨੇ ਜ਼ਬਾਨ 'ਚ ਇੱਕ ਸ਼ਬਦ ਨਹੀਂ ਕਿਹਾ। ਅੱਜ ਕੱਲ੍ਹ ਤਾਂ ਸਾਨੂੰ ਕੋਈ ਮਾੜਾ ਜਿਹਾ ਕਹਦੇ, ਅਸੀਂ ਨਾਲ ਦੀ ਨਾਲ ਬਦਲ ਜਾਂਦੇ ਹਾਂ। ਧੰਨ ਉਹ ਬੀਬੀ ਜਿਹਨੇ ਉਹਨੇ ਸਾਰੇ ਸਿੰਘਾਂ ਦਾ ਸੰਸਕਾਰ ਕੀਤਾ। ਉਸ ਬੀਬੀ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ। ਸਾਨੂੰ ਯਾਦ ਕਰਨਾ ਵੀ ਚਾਹੀਦਾ, ਕਿਉਂਕਿ ਬੀਬੀਆਂ ਦਾ ਹੀ ਫਰਜ਼ ਹੈ ਅਸੀਂ ਬੱਚਿਆਂ ਨੂੰ ਚੰਗੇ ਪਾਸੇ ਲਾ ਸਕੀਏ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਅਸੀਂ ਕੰਮਾਂ ਦੇ ਵਿੱਚ ਰੁੱਝੇ ਰਹੇ ਹੁਣ ਤੱਕ। ਹੁਣ ਥੋੜ੍ਹਾ ਥੋੜ੍ਹਾ ਕਿਹੜਾ ਬੱਚੇ ਵੱਡੇ ਹੋ ਗਏ, ਜਿਹੜੇ ਬੱਚੇ ਵੱਡੇ ਹੋ ਗਏ, ਵਾਹਿਗੁਰੂ ਕਿਰਪਾ ਕਰੇ ਉਹਨਾਂ ਤੇ ਵੀ, ਉਹਨਾਂ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨੂੰ ਬਾਣੀ ਤੇ ਬਾਣਾ ਬਖਸ਼ੇ। ਸਾਡੀ ਤਾਂ ਇਹ ਸਤਿਗੁਰ ਅੱਗੇ ਬੇਨਤੀ ਹੈ।
ਜਿਵੇਂ ਸ਼ਹੀਦੀ ਜੋੜ ਮੇਲਾ ਚੱਲਦਾ ਫਤਿਹਗੜ੍ਹ ਸਾਹਿਬ, ਤੇ ਉੱਥੇ ਕੁਝ ਸੰਗਤਾਂ ਅੱਗੇ ਮਠਿਆਈ ਤੇ ਜਾਂ ਪਕੌੜਿਆਂ ਦੇ ਲੰਗਰ ਲਾ ਰਹੀਆਂ ਸੀਗੀਆਂ, ਤੇ ਪਰ ਸੰਗਤਾਂ ਵੱਲੋਂ ਜਾਂ ਕਮੇਟੀ ਵੱਲੋਂ ਹੁਣ ਰੋਕਿਆ ਗਿਆ, ਕਿਸ ਤਰ੍ਹਾਂ ਦੇਖਦੇ?
ਹਾਂਜੀ, ਉਹ ਸਾਨੂੰ ਵਧੀਆ ਲੱਗਿਆ ਵੀ ਰੋਕਿਆ, ਪਰ ਪਹਿਲਾਂ ਲੋਕੀ ਮੇਲੇ ਦੇ ਤੌਰ ਤੇ ਜਾਂਦੇ ਸੀ। ਮੈਂ ਮਾਨਸਾ ਸਾਈਡ ਤੇ ਗਈ, ਥੋੜ੍ਹੇ ਜਿਹੇ ਦਿਨਾਂ ਦੀ ਗੱਲ ਹੈ, ਉੱਥੇ ਕੈਂਚੀਆਂ ਤੋਂ ਥੋੜ੍ਹਾ ਅੱਗੇ ਜਾ ਕੇ ਥਾਂ ਥਾਂ ਤੇ ਲੰਗਰ ਲੱਗੇ ਸੀ ਦੁੱਧ ਦੇ ਤੇ ਬਿਸਕੁਟਾਂ ਦੇ। ਮੈਂ ਇੱਕ ਬੱਚੇ ਨੂੰ ਜੋ ਦੁੱਧ ਲੈ ਕੇ ਆਇਆ, ਮੈਂ ਕਾਕਾ ਵੀ ਇਹ ਇੱਥੇ ਦੁੱਧ ਬਾਹਲਾ ਇਕੱਠਾ ਹੋ ਗਿਆ, ਵੀ ਤੁਸੀਂ ਤਾਂ ਪਿਆਉਣ ਲੱਗੇ ਹੋ? ਕਹਿੰਦਾ ਨਹੀਂ ਜੀ ਮੇਲਾ ਹੈ। ਮੈਂ ਕਿੱਥੇ ਮੇਲਾ ਹੈ? ਕਹਿੰਦਾ ਸਰਹੰਦ ਫਤਿਹਗੜ੍ਹ ਸਾਹਿਬ ਦਾ ਮੇਲਾ ਹੈ। ਮੈਂ ਕਿਹਾ ਪੁੱਤ ਵੀ ਮੇਲਾ ਨਹੀਂ ਹੈਗਾ ਉੱਥੇ, ਤੈਨੂੰ ਦੱਸਿਆ ਨਹੀਂ ਕਿਸੇ ਨੇ? ਕਹਿੰਦੇ। ਮੈਂ ਕਿਹਾ ਤੇਰੇ ਜਿੱਡੇ ਜਿੱਡੇ ਤੇਥੋਂ ਵੱਡੇ ਸਿੰਘ ਸ਼ਹੀਦ ਹੋਏ ਨੇ, ਗੁਰੂ ਸਾਹਿਬ ਦੇ ਲਾਲ ਨੀਹਾਂ 'ਚ ਚਿਣੇ ਗਏ ਨੇ, ਇਸ ਕਰਕੇ ਉਹ ਉੱਥੇ ਸਭਾ ਹੁੰਦੀ ਹੈ ਜਿਹਨੂੰ ਸਭਾ ਕਹਿੰਦੇ, ਮੇਲਾ ਨਹੀਂ ਕਿਹਾ ਜਾਂਦਾ। ਸੋ ਉਸ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਸਾਡਾ ਵੀ ਫਰਜ਼ ਬਣਦਾ ਦੱਸਣ ਦਾ ਵੀ ਜਿਹੜੇ ਮੂਹਰੇ ਹੋ ਕੇ ਜਾਂ ਦੁੱਧ ਦਾ ਲੰਗਰ ਕਿਸੇ ਚੀਜ਼ ਦਾ, ਸਾਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਬਾਰੇ ਇਹ ਕਿਉਂ ਕੀਤਾ ਜਾਂਦਾ ਹੈ।
ਦੁੱਧ ਦਾ ਲੰਗਰ ਹੀ ਹੁਣ ਕਿਉਂ ਲਾਇਆ ਜਾਂਦਾ, ਕੀ ਕਾਰਨ?
ਇਹ ਦੁੱਧ ਦਾ ਲੰਗਰ ਮੋਤੀ ਮਹਿਰੇ ਨੇ, ਭਾਈ ਮੋਤੀ ਮਹਿਰੇ ਨੇ ਸਾਰਾ ਪਰਿਵਾਰ ਕੋਹਲੂ ਥਾਣੀ ਫੜਾਤਾ। ਜਦੋਂ ਉਹਨੇ ਦੇਖਿਆ ਗੁਰੂ ਸਾਹਿਬ ਦੇ ਬੱਚੇ ਭੁੱਖੇ ਭਾਣੇ ਨੇ ਤੇ ਉਹਨਾਂ ਨੂੰ ਪਤਾ ਲੱਗ, ਪਹਿਲਾਂ ਉਹਨਾਂ ਦੇ ਗਹਿਣੇ ਵੇਚੇ ਆਪਦੀ ਘਰ ਵਾਲੀ ਦੇ, ਫਿਰ ਉਹਨੇ ਜਦੋਂ ਘਰ-ਬਾਰ ਸਾਰਾ ਕੁਝ ਵੇਚਤਾ, ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਮੁਗਲਾਂ ਨੂੰ ਵੀ ਇਹ ਮੋਤੀ ਮਹਿਰੇ ਦਾ ਕੰਮ ਹੈ, ਉਹਨੇ ਪਹਿਲਾਂ ਉਹਦਾ ਬੱਚਾ ਕੋਹਲੂ ਥਾਣੀ ਪੀੜਿਆ, ਘਰ ਵਾਲੀ ਤੇ ਉਹਨੂੰ ਸਾਰਿਆਂ ਨੂੰ ਕੋਹਲੂ ਥਾਣੀ ਪੀੜਿਆ। ਜਿਵੇਂ ਸਰ੍ਹੋਂ ਪਾ ਕੇ ਆਪਾਂ ਕੋਹਲੂ ਦੇ ਵਿੱਚ ਪੀੜਦੇ ਹਾਂ, ਤੇਲ ਅੱਡ ਹੋ ਜਾਂਦਾ, ਖਲ ਅੱਡ ਹੋ ਜਾਂਦੇ ਆ, ਹੱਡੀਆਂ ਅੱਡ ਹੋ ਗਈਆਂ ਤੇ ਤੇਲ ਅੱਡ ਹੋ ਗਿਆ। ਅੱਜ ਮੋਤੀ ਮਹਿਰੇ ਨੇ ਪੁੰਨ ਕਮਾਇਆ, ਗੁਰਲਾਲਾਂ ਤਾਈਂ ਦੁੱਧ ਛਕਾਇਆ, ਤਾਂ ਹੀ ਉਹਨਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ।
ਲੱਗਦਾ ਵੀ ਸਾਨੂੰ ਵੀ ਛੋਟੇ ਛੋਟੇ ਬੱਚਿਆਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਸਰ।
ਬਿਲਕੁਲ ਦਿਖਾਉਣਾ ਚਾਹੀਦਾ। ਉੱਥੇ ਗੁਜਰੀ ਮਾਤਾ ਦੇ ਬੁਰਜ ਦੇ ਉੱਤੇ ਬੱਚਿਆਂ ਨੂੰ ਗੋਦ ਵਿੱਚ ਲੈ ਕੇ ਸਾਨੂੰ ਦੱਸਣਾ ਚਾਹੀਦਾ, ਉਹਨਾਂ ਦੀਆਂ ਕਹਾਣੀਆਂ ਦੱਸਣੀਆਂ ਚਾਹੀਦੀਆਂ ਵੀ ਮਾਤਾ ਗੁਜਰੀ ਇੱਕ ਦੁਪੱਟਾ ਸੀ ਮਾਤਾ ਗੁਜਰੀ ਦੇ ਕੋਲ, ਜਿਹਨੇ ਉਹਦੇ ਬੱਚਿਆਂ ਨੂੰ ਸਾਰੀ ਰਾਤ ਇਹੀ ਪੜ੍ਹਾਉਂਦੀ ਰਹੀ ਕਿ ਕਿਤੇ ਡੋਲ ਨਾ ਜਾਇਓ, ਜਦੋਂ ਤੁਸੀਂ ਇਹ ਦਿੱਤੇ ਕਿਸੇ ਤੇ ਮੁਗਲਾਂ ਦੇ ਸਾਹਮਣੇ ਝੁਕ ਨਾ ਜਾਇਓ। ਪਰ ਉਹ ਬੱਚੇ ਮਾਂ ਦੀ ਸਿੱਖਿਆ ਦੇ ਅੰਦਰ ਝੁਕੇ ਨਹੀਂ। ਛੋਟੀ ਬਾਰੀ ਰੱਖੀ ਤਾਂ ਪੈਰ ਉਹਨਾਂ ਨੇ ਪਹਿਲਾਂ ਅੱਗੇ ਕਰਕੇ ਲੰਘੇ। ਉਹਨਾਂ ਨੇ ਆਖਿਆ ਵੀ ਸੀਸ ਨਵਾਉਣੀ ਛੋਟੀ ਵਾਰੀ ਆ, ਤੇ ਪਰ ਉਹਨੇ ਪੈਰ ਅੱਗੇ ਲੰਘਿਆ ਤੇ ਜੈਕਾਰੇ ਛੱਡਦੇ ਗਏ। ਉਹਨਾਂ ਚਿਰ ਜੈਕਾਰੇ ਛੱਡਦੇ ਗਏ ਜਿੰਨਾ ਚਿਰ ਉਹਨੇ ਸਾਹ ਖਾਮੋਸ਼ ਨਹੀਂ ਹੋਏ, ਸਾਹ ਨਹੀਂ ਨਿਕਲੇ। ਉਹਨੇ ਬੜੇ ਉੱਚੇ ਉੱਚੇ ਜੈਕਾਰੇ ਛੱਡੇ ਤੇ ਸਾਰਾ ਜਿਹੜਾ ਸਰਹੰਦ ਸੀ ਉੱਥੇ ਸੂਬੇ ਦੀ ਕਚਹਿਰੀ ਸਾਰੇ ਡੋਲ ਗਏ, ਅੱਖਾਂ ਦੇਖਣ ਪਾੜ ਪਾੜ ਕੇ ਦੇਖਣ ਲੱਗ ਗਏ ਵੀ ਨਿੱਕੇ ਨਿੱਕੇ ਬੱਚੇ ਨੇ ਤੇ ਸ਼ੇਰਾਂ ਵਰਗੇ ਨੇ ਗੁਰੂ ਦੇ ਬੱਚੇ ਜਿਹੜੇ ਇੱਥੇ ਆ ਕੇ ਜੈਕਾਰੇ ਛੱਡਦੇ, ਇਹਨਾਂ ਨੂੰ ਮੌਤ ਦਾ ਭੋਰਾ ਵੀ ਡਰ ਹੈ ਨਹੀਂ।